ਫਰਮ ਚੱਲ ਰਹੀ ਸੀ, ਮੈਨੂਫੈਕਚਰਿੰਗ ਫਰਮ ਸੀਗੀ ਡਰੱਗ ਦੀ, ਜਿਹਦੇ ਵਿੱਚ 30/6/24 ਨੂੰ ਇੱਕ ਇਹਦੇ ਰੇਡ ਹੋਈ ਸੀਗੀ ਪੁਲਿਸ ਨਾਲ, ਤਾਂ ਉਹ ਇਹਨਾਂ ਤੋਂ ਰਿਕਵਰੀ ਹੋਈ ਸੀ ਕੁਝ ਡਰੱਗਸ ਦੀ। ਉਹਦੇ ਰਿਗਾਰਡਿੰਗ ਇਹਨਾਂ ਦੇ FIR ਹੋ ਗਈ ਸੀ ਤੇ ਡਿਪਾਰਟਮੈਂਟ ਨੇ ਫਰਮ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਸੀ ਵਾਈਡ ਆਰਡਰ 21/1/25 ਨੂੰ। ਤੇ ਉਹਦੇ ਤਹਿਤ ਇਹ ਉੱਥੇ ਹੁਣ ਲਾਇਸੈਂਸ ਸੀ ਉਹ ਰੱਦ ਹੋ ਗਏ ਸੀ ਤੇ ਕੋਈ ਮੈਨੂਫੈਕਚਰਿੰਗ ਇਹਨਾਂ ਦੀ ਜਿਹੜੀ ਫੈਸਿਲਿਟੀ ਕੋਈ ਵੀ ਵਰਕਿੰਗ 'ਚ ਨਹੀਂ ਸੀਗੀ। ਉਹ ਫੈਕਟਰੀ ਬੰਦ ਪਈ ਸੀ ਤੇ ਉਹਦੇ ਵਿੱਚ ਕੁਝ ਜਦੋਂ ਮੈਨੂਫੈਕਚਰਿੰਗ ਇਹਨਾਂ ਦੀ ਬੰਦ ਹੋ ਗਈ, ਕੁਛ ਰਾ ਮਟੀਰੀਅਲ ਜਾਂ ਐਕਸਪਾਇਰਡ ਡਰੱਗ ਜਾਂ ਕੁਝ ਵੀ ਉਹ ਬਚਿਆ ਹੋਇਆ ਮਟੀਰੀਅਲ ਪਿਆ ਸੀ, ਕੁਝ ਪੈਕਿੰਗ ਮਟੀਰੀਅਲ ਸੀ। ਤੇ ਉਹਦੇ ਵਿੱਚ ਰਾਤ ਕੋਈ ਇਹਨਾਂ ਦੇ ਲਾਈਨ ਜਾਂਦੀ ਸੀਗੀ ਉੱਪਰ ਫੈਕਟਰੀ ਦੇ ਉੱਪਰ ਦੀ, ਉੱਥੇ ਇਹਨਾਂ ਨੇ ਬਾਹਰ ਕੱਢ ਕੇ ਡਿਸਪੋਜ਼ਲ ਲਈ ਡਰੱਗਸ ਰੱਖੀਆਂ ਹੋਈਆਂ ਸੀਗੀਆਂ ਇਹ। ਤਾਂ ਉਹਦਾ ਕੋਈ ਸ਼ੋਰਟ ਸਰਕਟ I think, ਉਹ ਕਹਿੰਦੇ ਉਹਨਾਂ ਦੇ ਕਹਿਣ ਮੁਤਾਬਕ ਇਹ ਜਿਹੜੀ ਹੈਗੀ ਆ ਅੱਗ ਉਹਨੇ ਫਾਇਰ ਕੈਚ ਕਰ ਲਈ ਜਿਹੜੀ ਗੁੱਡਸ ਹੈਗੀਆਂ ਸੀਗੀਆਂ ਉੱਥੇ।
ਜਿਹੜੇ ਫੈਕਟਰੀ ਦੇ ਬਾਹਰ ਵੇਸਟ ਮਟੀਰੀਅਲ ਪਿਆ ਗਾ, ਉਹਨੂੰ ਅਚਾਨਕ ਅੱਗ ਲੱਗ ਗਈ, ਵੀ ਤੁਸੀਂ ਕਿਰਪਾ ਕਰਕੇ ਅੱਗ ਨੂੰ ਕੰਟਰੋਲ ਕਰੋ ਆ ਕੇ।
ਤੇ ਸਰ, ਕਿੰਨੀਆਂ ਗੱਡੀਆਂ ਗਈਆਂ ਸੀ?
ਇਹ ਆਪਾਂ ਪਹਿਲਾਂ QR ਵੀ ਛੋਟੀ ਜੀਪ ਆ ਜੀ ਆਪਣੇ ਕੋਲੇ, ਵੀ ਜਲਦੀ ਪਹੁੰਚੇ, ਉਹਨੂੰ ਉੱਥੇ ਭੇਜਿਆ ਸੀਗਾ, ਉਹਨੇ ਕੰਟਰੋਲ ਕੀਤੀ। ਉਸ ਤੋਂ ਬਾਅਦ ਇੱਕ ਵੱਡਾ ਫਾਇਰ ਟੈਂਡਰ ਗਿਆ ਜੀ। ਇਹ ਜੀ ਸਾਰਾ ਵੇਸਟ ਮਟੀਰੀਅਲ ਸੀਗਾ, ਜਿਵੇਂ ਮੈਡੀਕਲ ਦਾ ਵੇਸਟ ਹੁੰਦਾ ਗਾ ਜਿਵੇਂ ਸਾਰਾ। ਐਕਚੁਅਲੀ 2 ਸਾਲ ਤੋਂ ਤਾਂ ਫੈਕਟਰੀ ਬੰਦ ਆ ਜੀ ਇਹ।
ਜਿਹੜੀ ਫਾਰਮਾਸਿਊਟੀਕਲ ਦੀ ਫੈਕਟਰੀ ਸੀ, ਉਹ ਜਿਹੜੀ ਕਿ ਡਰੱਗ ਇੰਸਪੈਕਟਰ ਵੱਲੋਂ ਸੀਲ ਕੀਤੀ ਗਈ ਸੀ। ਅਲਜ਼ਾਨ ਫਾਰਮਾਸਿਊਟੀਕਲ ਨਾਮ ਦੀ ਕੰਪਨੀ ਵੱਲੋਂ ਉੱਥੇ ਪਹਿਲਾਂ ਮੈਨੂਫੈਕਚਰਿੰਗ ਦਾ ਕੰਮ ਕੀਤਾ ਜਾ ਰਿਹਾ ਸੀਗਾ ਅਤੇ ਹੁਣ ਕੁਝ ਜਾਣਕਾਰੀ ਸਾਹਮਣੇ ਆਈ ਸੀ ਕਿ ਉੱਥੇ ਕੁਝ ਮਟੀਰੀਅਲ ਨੂੰ ਅੱਗ ਲਗਾਈ ਗਈ ਹੈ। ਸੋ ਇਹਦੇ ਬਾਰੇ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ FIR ਹੋਣ ਤੋਂ ਬਾਅਦ ਇਹ ਡਰੱਗ ਇੰਸਪੈਕਟਰ ਦੇ ਬਿਆਨ 'ਤੇ ਉਦੋਂ FIR ਹੋਈ ਸੀ ਅਤੇ ਡਰੱਗ ਇੰਸਪੈਕਟਰ ਵੱਲੋਂ ਹੀ ਇਹਨੂੰ ਸੀਲ ਕੀਤਾ ਗਿਆ ਸੀਗਾ ਅਤੇ ਹੁਣ ਉਹਨਾਂ ਵੱਲੋਂ ਹੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਸਾਨੂੰ ਉਹਨਾਂ ਵੱਲੋਂ ਕੋਈ ਆਉਂਦਾ ਹੈਗਾ ਕੋਈ ਕ੍ਰਿਮੀਨਲ ਐਕਟ ਬਾਰੇ ਅਤੇ ਕੋਈ ਕੋਗਨੀਜੇਬਲ ਅਫੈਂਸ ਬਣਦਾ ਤਾਂ ਆਪਾਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ।